ਤੇ ਸਾਡੀ ਇਹ ਗਵਾਹੀ ਏ, ਆ ਲੜਕੇ ਨੂੰ 8 ਨੰਬਰ ਦੀ ਐਨਕ ਲੱਗੀ ਸੀ 5 ਸਾਲ ਤੋਂ।
ਮਾਈਕ ਉੱਪਰ ਰੱਖੋ।
ਤੇ 5 ਸਾਲ ਤੋਂ ਐਨਕ ਲੱਗੀ ਸੀ ਤੇ ਇਸ ਤੇ ਮਹਾਂਸਾਮਰਥ ਨੇ, ਇਹ ਰਾਤ ਕੋ ਸੁੱਤਾ ਪਿਆ ਸੀ, ਇਸ ਨੂੰ ਰੋਸ਼ਨੀ ਵੱਜੀ ਤੇ ਇਹਦੀ ਨਿਗਾਹ ਠੀਕ ਹੋ ਗਈ।
ਜਿੱਦਾਂ ਤੁਸੀਂ ਆਪਣੀ ਗਵਾਹੀ ਦੇ ਵਿੱਚ ਲਿਖਵਾਇਆ ਕਿ ਤੁਹਾਡਾ ਬੇਟਾ 7 ਸਾਲ ਦਾ ਹੈ।
ਹਾਂਜੀ।
ਔਰ 5 ਸਾਲ ਤੋਂ ਹੀ ਤੁਹਾਡੇ ਬੇਟੇ ਨੂੰ 8 ਨੰਬਰ ਦੀ ਐਨਕ ਲੱਗੀ ਆ।
ਹਾਂਜੀ।
ਕਿ ਜਿੱਦਾਂ ਤੁਸੀਂ ਦੱਸਿਆ ਕਿ ਐਨਕ ਲੱਗੀ ਸੀ, ਤੁਹਾਡੇ ਬੇਟੇ ਦੀ ਜਿਹੜੀ ਦੂਰ ਦੀ ਨਿਗਾਹ ਘੱਟ ਸੀ ਜਾਂ ਨੇੜੇ ਦੀ?
ਨੇੜੇ ਦੀ ਵੀ ਘੱਟ ਸੀ, ਦੂਰ ਦੀ ਵੀ ਘੱਟ ਸੀ।
ਔਰ ਜਦੋਂ 2 ਸਾਲ ਦਾ ਸੀ, ਉਸ ਟਾਈਮ ਤੋਂ ਲੈ ਕੇ ਅੱਜ ਤੱਕ, ਹਾਂਜੀ, ਤੁਹਾਡੇ ਬੇਟੇ ਦੇ 8 ਨੰਬਰ ਦੀ ਐਨਕ ਲੱਗੀ ਸੀ।
ਹਾਂਜੀ।
ਜਦੋਂ ਡਾਕਟਰਾਂ ਨੂੰ ਦਿਖਾਉਂਦੇ ਸੀ ਤਾਂ ਡਾਕਟਰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਸੀ ਵੀ ਸਮਝ ਨਹੀਂ ਆਉਂਦੀ। ਉਹਨਾਂ ਐਨਕ ਦੇਤੀ ਸੀ 8 ਨੰਬਰ ਦੀ।
ਡਾਕਟਰਾਂ ਨੇ ਕੁਝ ਵੀ ਸਮਝ ਵਿੱਚ ਨਹੀਂ ਸੀ ਆ ਰਿਹਾ।
ਹਾਂਜੀ।
ਔਰ ਉਹਨਾਂ ਨੇ ਬੱਚੇ ਦੇ ਐਨਕ ਲਗਾ ਦਿੱਤੀ ਸੀ ਕਿ 2 ਸਾਲ ਦਾ ਹੀ ਸੀ ਜਦੋਂ ਤੁਹਾਡਾ ਬੇਟਾ।
ਹਾਂਜੀ।
ਔਰ ਪ੍ਰਭੂ ਵਿੱਚ ਕਿੰਨੇ ਸਾਲ ਤੋਂ?
ਪ੍ਰਭੂ ਵਿੱਚ 5 ਸਾਲ ਹੋ ਗਏ ਨੇ।
ਜਿੱਥੇ ਤੁਸੀਂ ਪਹਿਲਾਂ ਜਾਂਦੇ ਸੀ, ਕਦੀ ਪ੍ਰੇ ਨਹੀਂ ਸੀ ਕਰਵਾਈ?
ਕਰਾਉਂਦੇ ਸੀ ਵਾਧੂ।
ਔਰ ਮਹਾਸਾਮਰਥ ਵਿੱਚ ਕਿੰਨਾ ਟਾਈਮ ਹੋ ਚੁੱਕਾ ਤੁਹਾਨੂੰ?
ਮਹੀਨਾ ਹੋ ਗਿਆ ਹੈ।
ਹਜੇ ਇੱਕ ਮਹੀਨਾ ਹੀ ਹੋਇਆ ਹੈ।
ਹਾਂਜੀ।
ਤੁਹਾਨੂੰ ਮਹਾਸਾਮਰਥ ਦੇ ਵਿੱਚ ਲਗਾਤਾਰ ਆਉਂਦਾ ਔਰ ਪਿਛਲੇ 5 ਸਾਲ ਤੋਂ ਹੀ ਪ੍ਰਭੂ ਵਿੱਚ ਚੱਲ ਰਹੇ ਹੋ।
ਹਾਂਜੀ।
ਲਗਾਤਾਰ ਪ੍ਰੇਅਰ ਕਰਵਾਉਂਦੇ ਰਹੇ ਆਪਣੇ ਬੱਚੇ ਦੇ ਲਈ।
ਹਾਂਜੀ।
ਕਿ ਹਜੇ ਇਹ ਛੋਟਾ ਹੈ, ਕਿ ਛੋਟੀ ਉਮਰ ਦੇ ਵਿੱਚ ਹੀ ਤੁਹਾਡੇ ਬੱਚੇ ਦੇ ਐਨਕ ਲੱਗੀ ਹੋਈ ਆ।
ਹਾਂਜੀ। ਹਾਂਜੀ।
ਕਿ ਤੁਸੀਂ ਚਾਹੁੰਦੇ ਸੀ ਕਿ ਜਿਹੜੀ ਉਹ ਐਨਕ ਆ ਉਤਰ ਜਾਵੇ, ਡਾਕਟਰੀ ਇਲਾਜ ਕਰਵਾਉਂਦੇ ਰਹੇ, ਪਰ ਡਾਕਟਰਾਂ ਦੇ ਕੁਝ ਵੀ ਸਮਝ ਵਿੱਚ ਨਹੀਂ ਸੀ ਆ ਰਿਹਾ।
ਹਾਂਜੀ। ਹਾਂਜੀ।
ਔਰ ਤੁਸੀਂ ਦੱਸਿਆ ਕਿ ਲਗਾਤਾਰ ਪ੍ਰੇਅਰ ਕਰਵਾਉਂਦੇ ਰਹੇ, ਜਿੱਥੇ ਪਹਿਲਾਂ ਜਾਂਦੇ ਸੀ ਲਗਾਤਾਰ 5 ਸਾਲ, ਕੋਈ ਫਰਕ ਨਹੀਂ ਪਿਆ।
ਹਾਂਜੀ, ਹਾਂਜੀ। ਹਾਂਜੀ।
ਔਰ ਜਿੱਦਾਂ ਹੀ ਮਹਾਸਾਮਰਥ ਦੇ ਵਿੱਚ ਆਏ ਹੋ, ਹਜੇ ਇੱਕ ਮਹੀਨਾ ਹੀ ਹੋਇਆ ਹੈ।
ਹਾਂਜੀ।
ਔਰ ਤੁਸੀਂ ਦੱਸਿਆ ਕਿ ਰਾਤ ਨੂੰ ਤੁਹਾਡਾ ਬੇਟਾ ਸੁੱਤਾ ਪਿਆ ਸੀ।
ਹਾਂਜੀ।
ਔਰ ਸੁੱਤੇ ਪਏ ਦੇ ਅਚਾਨਕ ਰੋਸ਼ਨੀ ਪਈ।
ਹਾਂਜੀ।
ਔਰ ਜਿੱਦਾਂ ਹੀ ਤੁਹਾਡੇ ਬੇਟੇ ਦੇ ਚਿਹਰੇ ਦੇ ਉੱਪਰ ਰੋਸ਼ਨੀ ਪਈ, ਜਦੋਂ ਸਵੇਰ ਉੱਠਿਆ ਏ, ਉਹ ਜਿਹੜੀ ਐਨਕ ਸੀਗੀ ਉਹ ਉਤਰ ਚੁੱਕੀ ਸੀ।
ਹਾਂਜੀ। ਹਾਂਜੀ। ਹਾਂਜੀ।
ਕਾਰਨ ਸੀ ਕਿਉਂਕਿ ਪਿਛਲੇ ਹਫਤੇ ਦੇ ਵਿੱਚ ਪਰਮੇਸ਼ਰ ਦੇ ਦਾਸ ਮੇਰੇ ਆਤਮਿਕ ਪਿਤਾ ਸੰਤ ਪ੍ਰਗਟ ਜੋਸਫ ਜੀ ਵੱਲੋਂ ਉਹ ਇਜ਼ਰਾਈਲ ਯਰੂਸ਼ਲਮ ਤੋਂ ਆਇਆ, ਜਿਹੜਾ ਪਰਮੇਸ਼ਰ ਦਾ ਲਹੂ ਔਰ ਬਦਨ ਹੈ, ਉਹ ਪੂਰੇ ਪਰਿਵਾਰਾਂ ਨੂੰ ਦਿੱਤਾ ਗਿਆ ਸੀ।
ਹਾਂਜੀ।
ਔਰ ਉਹੀ ਲਹੂ ਔਰ ਬਦਨ ਨੂੰ ਤੁਹਾਡੇ ਬੇਟੇ ਨੇ ਵੀ ਉਸ ਦਿਨ ਗ੍ਰਹਿਣ ਕੀਤਾ ਸੀਗਾ।
ਹਾਂਜੀ।
ਔਰ ਉਹੀ ਲਹੂ ਔਰ ਬਦਨ ਗ੍ਰਹਿਣ ਕਰਨ ਤੋਂ ਬਾਅਦ ਉਹ ਜਿਹੜੀ 5 ਸਾਲ ਤੋਂ ਲਗਾਤਾਰ ਐਨਕ ਲੱਗੀ ਹੋਈ ਸੀ ਤੁਹਾਡੇ ਬੇਟੇ ਦੇ, ਉਸੇ ਦੌਰਾਨ ਹੀ ਹਫਤੇ ਦੇ ਵਿੱਚ ਵਿੱਚ, ਔਰ ਤੁਸੀਂ ਦੱਸਿਆ ਕਿ ਰੋਸ਼ਨੀ ਪਈ ਔਰ ਪਰਮੇਸ਼ਰ ਦੇ ਜਿਹੜੇ ਦੂਤ ਸੀਗੇ, ਉਹਨਾਂ ਨੇ ਉਸੇ ਟਾਈਮ ਹੀ ਤੁਹਾਡੇ ਬੱਚੇ ਨੂੰ ਹੀਲ ਕੀਤਾ।
ਹਾਂਜੀ। ਹਾਂਜੀ।
ਔਰ ਉਹ ਜਿਹੜੀ 5 ਸਾਲ ਪੁਰਾਣੀ ਐਨਕ ਲੱਗੀ ਹੋਈ ਸੀਗੀ, ਉਸੇ ਦਿਨ ਹੀ ਉਤਰ ਚੁੱਕੀ ਆ।
ਹਾਂਜੀ। ਹਾਂਜੀ।
ਔਰ ਉਸ ਤੋਂ ਬਾਅਦ ਤੁਹਾਡੇ ਬੇਟੇ ਨੇ ਕਦੇ ਵੀ ਐਨਕ ਨਹੀਂ ਲਗਾਈ।
ਹਾਂਜੀ।
ਹਾਲੇਲੂਇਆ। ਔਰ ਜਿੱਦਾਂ ਐਨਕ ਲੱਗੀ ਹੋਈ ਸੀਗੀ, ਤੁਹਾਡੇ ਬੇਟੇ ਨੂੰ ਹੋਰ ਵੀ ਆਈਜ਼ ਦੀ ਕੋਈ ਪ੍ਰੋਬਲਮ ਸੀ?
ਹਾਂਜੀ। ਹੋਰ ਨਹੀਂ ਹੈਗੀ ਸੀ।
ਕਿ ਬਸ ਜਿਹੜੀ ਦੂਰ ਦੀ ਨਿਗਾਹ ਸੀ ਉਹ ਵੀ ਬਹੁਤ ਘੱਟ ਸੀਗੀ।
ਹਾਂਜੀ।
ਔਰ ਜਿਹੜੀ ਨੇੜੇ ਦੀ ਨਿਗਾਹ ਸੀ, ਉਹ ਵੀ ਬਹੁਤ ਘੱਟ ਸੀ।
ਹਾਂਜੀ। ਹਾਂਜੀ।
ਜਿਸ ਕਰਕੇ ਕਿ 8 ਨੰਬਰ ਦੀ ਐਨਕ ਲੱਗੀ ਹੋਈ ਸੀਗੀ।
ਹਾਂਜੀ।
ਔਰ ਜਿੱਦਾਂ ਹੀ ਲਹੂ ਔਰ ਬਦਨ ਨੂੰ ਗ੍ਰਹਿਣ ਕੀਤਾ, ਉਹ ਐਨਕ ਉਸੇ ਦਿਨ ਹੀ ਉਤਰ ਚੁੱਕੀ।
ਹਾਂਜੀ।
ਹਾਲੇਲੂਇਆ।
ਹਾਂਜੀ, ਕੀ ਕਹਿਣਾ ਚਾਹੋਗੇ ਸੁਣਨ ਵਾਲੇ ਲੋਕਾਂ ਨੂੰ?
ਅਸੀਂ ਇਸੋ ਕਹਿੰਦੇ, ਇਸੇ ਭਵਨ 'ਚ ਆਓ ਤੇ ਵੱਡੀਆਂ ਵੱਡੀਆਂ ਗਵਾਹੀਆਂ ਪਾਓ।
ਉਠਾਓ ਕਲੀਸਿਆ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹੋਏ ਉਸ ਭਾਰੀ ਮਹਾਸਾਮਰਥ ਦਾ। ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇਸ ਬੱਚੇ ਨੇ ਜਿੱਦਾਂ ਹੀ ਪਰਮੇਸ਼ਰ ਦੇ ਦਾਸ ਮੇਰੇ ਆਤਮਿਕ ਪਿਤਾ ਸੰਤ ਪ੍ਰਗਟ ਜੋਸਫ ਜੀ ਵੱਲੋਂ ਲਹੂ ਔਰ ਬਦਨ ਨੂੰ ਗ੍ਰਹਿਣ ਕੀਤਾ, ਜੋ ਕਿ ਉਹਨਾਂ ਨੇ ਦਿੱਤਾ ਸੀਗਾ, ਔਰ ਕਿਸ ਤਰ੍ਹਾਂ ਉਹ ਜਿਹੜੀ 5 ਸਾਲ ਤੋਂ ਇਸ ਬੱਚੇ ਦੇ ਐਨਕ ਲੱਗੀ ਹੋਈ ਸੀ, ਉਹ ਬਿਲਕੁਲ ਉਤਰ ਚੁੱਕੀ ਆ ਔਰ ਅੱਜ ਬੇਟੇ ਨੂੰ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਹੈ। ਸੋ ਉਠਾਓ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹੋਏ।